ये सिस्टम क्या है?
हैं?
इसको क्या बोलते हैं?
इसको बोलते हैं बोगी, बोगी।
ਬੋਗੀ?
हाँ।
ਸਾਡੇ ਤਾਂ ਬੋਗੀਆਂ ਸੀਮੈਂਟ ਲੱਦਦੀ ਉਧਰ।
ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਸਤਿ ਸ੍ਰੀ ਅਕਾਲ। ਭਾਜੀ ਕਿੱਧਰ ਹੈ? ਭਾਜੀ। ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਲੋ ਜੀ, ਤੁਰਦੇ ਤੁਰਦੇ ਬੱਸ ਹੋ ਗਈ। ਚੜ੍ਹਾਈ ਬਹੁਤ ਜ਼ਿਆਦਾ ਤਿੱਖੀ ਹੈ, ਪਰ ਫੇਰ ਵੀ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਚੱਲਦੇ ਚੱਲਦੇ ਅਸੀਂ ਪਹੁੰਚ ਗਏ ਜੀ ਗਲੇਸ਼ੀਅਰ ਦੇ ਕੋਲ। ਆਹ ਮੁਸਕਪੁਰ ਦੀਆਂ ਜਿਹੜੀਆਂ ਲੈਣੀਆਂ ਪੈਂਦੀਆਂ, ਇਹ ਮਾੜੀ ਜਿਹੀ ਸਮੈਲ ਲੈ ਕੇ ਥੋੜਾ ਆਕਸੀਜਨ ਨੂੰ ਸੌਖਾ ਕਰ ਦਿੰਦੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗੋਬਿੰਦ ਘਾਟ ਤੋਂ ਕੱਲ ਰਾਤ ਅਸੀਂ ਪਹੁੰਚ ਗਏ ਜੀ ਗੋਬਿੰਦ ਧਾਮ, ਤੇ ਹੁਣ ਤੜਕੇ ਸਵੇਰੇ 4 ਵਜੇ ਦਾ ਸਮਾਂ। ਸੰਗਤਾਂ ਜਿਹੜੀਆਂ ਹੇਮਕੁੰਟ ਸਾਹਿਬ ਦੇ ਵੱਲ ਨੂੰ ਚਾਲੇ ਪਾ ਦਿੱਤੇ।
ਸਵੇਰੇ 4 ਵਜੇ ਤੋਂ ਪਹਿਲਾਂ ਹੀ ਸੰਗਤਾਂ ਰੈਡੀ ਹੋ ਕੇ ਗੇਟ ਦੇ ਕੋਲ ਖੜ੍ਹ ਜਾਂਦੀਆਂ, ਪਰ 4 ਵਜੇ ਤੋਂ ਪਹਿਲਾਂ ਗੇਟ ਨਹੀਂ ਖੋਲ੍ਹਿਆ ਜਾਂਦਾ, ਕਿਉਂਕਿ ਅੱਗੇ ਵੀ ਰਸਤਾ ਜਿਹੜਾ ਜੰਗਲੀ ਜਾਨਵਰਾਂ ਦਾ ਡਰ ਰਹਿੰਦਾ ਹੈ। ਲੋ ਜੀ, ਸਵੇਰੇ 4:40 ਦਾ ਸਮਾਂ, ਦਿਨ ਚੜ੍ਹ ਰਿਹਾ ਤੇ ਸਾਹਮਣੇ ਤੁਸੀਂ ਦੇਖ ਰਹੇ ਹੋ ਬਹੁਤ ਹੀ ਹਸੀਨ ਮੰਜ਼ਰ, ਝਰਨਾ ਵਗ ਰਿਹਾ। ਗੁਰਦੁਆਰਾ ਸ਼੍ਰੀ ਗੋਬਿੰਦ ਧਾਮ ਤੋਂ ਲਗਭਗ 6 ਕਿਲੋਮੀਟਰ ਦੱਸਿਆ ਜਾਂਦਾ ਹੈ ਇਹ ਸਫ਼ਰ, ਜਿਹੜਾ ਕਿ ਸਾਰੀਆਂ ਸੰਗਤਾਂ ਨੇ ਪੈਦਲ ਚੱਲ ਕੇ ਹੀ ਇਹ ਸਫ਼ਰ ਤੈਅ ਕਰਨਾ ਹੁੰਦਾ ਹੈ। ਤੇ ਬਾਕੀ ਸੰਗਤਾਂ, ਕਈ ਲੋਕ ਜਿਵੇਂ ਤੁਸੀਂ ਦੇਖ ਰਹੇ ਹੋ, ਘੋੜਿਆਂ ਖੱਚਰਾਂ ਤੇ ਵੀ ਜਾਂਦੇ ਹਨ।
ਓ ਰੋਣਾ ਨਹੀਂ ਆ ਪੁੱਤ, ਰੋਣਾ ਨਹੀਂ ਆ। ਉਹ ਦੇਖੋ ਜੀ, ਕੁਦਰਤ ਦਿਖਣੀ ਸ਼ੁਰੂ ਹੋ ਗਈ। ਆਹ ਦੇਖੋ, ਬਰਫ਼ ਪਈ ਪਹਾੜਾਂ ਤੇ। ਆਹ ਜਗ੍ਹਾ ਤੋਂ ਆਏ ਆਪਾਂ ਗੋਬਿੰਦ ਧਾਮ। ਆਹ ਦੇਖੋ ਕਿੰਨਾ ਥੱਲੇ ਰਹਿ ਗਿਆ, 3 ਕਿਲੋਮੀਟਰ ਅਸੀਂ ਅੱਗੇ ਆ ਗਏ।
ਹੈ ਜੀ, ਘੋੜਾ ਲੰਘ ਗਿਆ ਕੋਲ ਤੋਂ।
ਵੈਸੇ ਸੰਗਤਾਂ ਦੇ ਜਾਣ ਦੇ ਲਈ ਹਰ ਤਰ੍ਹਾਂ ਦੀ ਸਵਾਰੀ ਇੱਥੇ ਮਿਲਦੀ ਹੈ, ਜਿਵੇਂ ਆ ਤੁਸੀਂ ਦੇਖ ਰਹੇ ਹੋ। ਲੋਕ ਵੀ ਇੱਥੋਂ ਦੇ ਕਾਫੀ ਮਿਹਨਤੀ ਵਿਚਾਰੇ, ਇਹ ਬਣਾ ਕੇ ਬੋਗੀ ਜਿਹੀ ਇਹਦੇ ਵਿੱਚ ਵੀ ਲੈ ਕੇ ਜਾਂਦੇ ਸਵਾਰੀਆਂ ਨੂੰ।
ਵਾਹਿਗੁਰੂ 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 ਵਾਹਿਗੁਰੂ।
ਆ ਦੇਖੋ ਜੀ, ਖੜੀ ਟੱਕਰ ਹੈ ਬਿਲਕੁਲ ਸਿੱਧੀ ਚੜਾਈ, ਛੋਟੇ ਛੋਟੇ ਕਦਮ ਰੱਖਦੇ ਜਾਂਦੇ ਰੁਕ ਰੁਕ ਕੇ, ਫਿਰ ਵੀ ਕਰ ਰਹੇ ਮਹਾਰਾਜ ਕਿਰਪਾ। भाई जी, महंगाई क्यों है इधर इतनी ज़्यादा?
महंगाई, किराया भाड़ा लगता है, बहुत दूर है, यहाँ पे पैदल आना पड़ता है।
हाँ, ਜਿਹੜੀ सामान जो है नीचे से लेके आते हैं खच्चरों पे, है ना?
घोड़े से, हाँ।
हाँ, घोड़े से लेके आते हैं।
पड़ता है 1600 रुपये।
हाँ, इसलिए महंगाई है ਜਿਹੜੀ ज़्यादा करनी पड़ती है ना। ਆ ਜਿਹੜਾ ਪਰੌਂਠਾ ਹੈ ਜੀ, 80 ਰੁਪਏ ਦਾ ਪਰੌਂਠਾ ਹੈ। ਅੱਜ ਅਸੀਂ 80 ਰੁਪਏ ਦਾ ਪਰੌਂਠਾ ਖਾਵਾਂਗੇ।
ਗੁਰੂ ਪਾਤਸ਼ਾਹ ਜੀ ਦੇ ਨਾਲ ਅਥਾਹ ਪਿਆਰ ਅਤੇ ਦ੍ਰਿੜ ਇਰਾਦੇ ਦੇ ਨਾਲ ਸੰਗਤਾਂ ਵਾਹਿਗੁਰੂ ਜੀ ਦਾ ਜਾਪ ਕਰਦੀਆਂ ਹੋਈਆਂ ਹੌਲੀ ਹੌਲੀ ਅੱਗੇ ਵਧ ਰਹੀਆਂ ਨੇ।
ਘੋੜਿਆਂ ਦੀ ਪਾਰਕਿੰਗ ਹੋਈ ਹੈ। ਹੈਂ? ਇਹ ਪਾਰਕਿੰਗ ਲੱਗੀ ਵੀ ਘੋੜਿਆਂ ਦੀ। ਉਹੀ ਗੱਲ ਆ। ਉਹ ਬੱਲੇ ਸ਼ੇਰੋ, ਸ਼ਾਬਾਸ਼।
ਲਓ ਜੀ, ਲਗਭਗ 4 ਕਿਲੋਮੀਟਰ ਦਾ ਸਫ਼ਰ ਜਿਹੜਾ ਅਸੀਂ ਕੱਢ ਦਿੱਤਾ ਪੈਦਲ ਚੱਲ ਕੇ, ਵਾਹਿਗੁਰੂ ਦਾ ਜਾਪ ਕਰਦਿਆਂ ਹੋਇਆਂ ਹੌਲੀ ਹੌਲੀ ਛੋਟੇ ਕਦਮ ਰੱਖਦੇ ਰੱਖਦੇ। ਤੇ ਅੱਗੇ ਜਿਵੇਂ ਤੁਸੀਂ ਦੇਖ ਰਹੇ ਹੋ ਬਰਫੀਲੇ ਪਹਾੜ ਜਿਹੜੇ ਦਿਖਣੇ ਸ਼ੁਰੂ ਹੋ ਗਏ। ਤੇ ਆਹ ਜਿਹੜਾ ਨੀਚੇ ਤੁਸੀਂ ਦੇਖ ਰਹੇ ਹੋ, ਇਹ ਗੁਰਦੁਆਰਾ ਗੋਬਿੰਦ ਧਾਮ, ਜਿੱਥੋਂ ਆਪਾਂ ਚੱਲ ਕੇ 4 ਕਿਲੋਮੀਟਰ ਦਾ ਸਫ਼ਰ ਕੱਢ ਕੇ ਅੱਗੇ ਇੱਥੇ ਆ ਕੇ ਪਹੁੰਚੇ ਹਾਂ। ਤੇ ਇੱਥੋਂ ਅੱਗੇ 1.5 ਕਿਲੋਮੀਟਰ ਰਹਿ ਗਿਆ ਗਲੇਸ਼ੀਅਰ, ਉਹ ਸਾਹਮਣੇ ਤੁਸੀਂ ਦੇਖ ਰਹੇ ਹੋ।
ਲਓ ਜੀ, ਤੁਰਦੇ ਤੁਰਦੇ ਬੱਸ ਹੋ ਗਈ। ਚੜਾਈ ਬਹੁਤ ਜ਼ਿਆਦਾ ਤਿੱਖੀ ਹੈ, ਪਰ ਫੇਰ ਵੀ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਚੱਲਦੇ ਚੱਲਦੇ ਅਸੀਂ ਪਹੁੰਚ ਗਏ ਜੀ ਗਲੇਸ਼ੀਅਰ ਦੇ ਕੋਲ। ਤੇ ਹੁਣ ਅੱਗੇ ਜਾ ਕੇ ਗਲੇਸ਼ੀਅਰ ਚੋਂ ਲੰਘਾਂਗੇ ਤੇ ਤੁਹਾਨੂੰ ਵੀ ਦਿਖਾਵਾਂਗੇ ਬਰਫ਼ ਜਿਹੜੀ ਅੱਗੇ ਪਈ ਹੋਈ। ਆਹ ਮੁਸਕਪੁਰ ਦੀਆਂ ਜਿਹੜੀਆਂ ਲੈਣੀਆਂ ਪੈਂਦੀਆਂ, ਇਹ ਮਾੜੀ ਜਿਹੀ ਸਮੈਲ ਲੈ ਕੇ ਥੋੜਾ ਆਕਸੀਜਨ ਨੂੰ ਸੌਖਾ ਕਰ ਦਿੰਦੀ। ਆਹ ਦੇਖੋ ਜੀ ਕੁਦਰਤ ਦੀ ਸੁੰਦਰਤਾ, ਇਹ ਸ਼ਬਦਾਂ 'ਚ ਬਿਆਨ ਨਹੀਂ ਹੋ ਸਕਦੀ। ਆਹ ਦੇਖੋ ਇੱਧਰਲੀ ਸਾਈਡ।
ਉਹ ਸਾਹਮਣੇ ਹੀ ਆਵਾਜ਼ ਆਣੀ ਸ਼ੁਰੂ ਹੋ ਗਈ ਦਰਬਾਰ ਸਾਹਿਬ। ਇਹ ਸਾਹਮਣੇ ਦੇਖੋ, ਇਹ ਉਹ ਦੇਖੋ ਨਿਸ਼ਾਨ ਸਾਹਿਬ ਦਿਖ ਰਿਹਾ। ਲਓ ਜੀ, ਪੂਰੀ ਜਦੋਜਹਿਦ ਚੱਲਦੀ ਤੇ ਹੁਣ ਪਹੁੰਚ ਗਏ ਗਲੇਸ਼ੀਅਰ। ਸਾਹ ਆ ਨਹੀਂ ਰਿਹਾ, ਆਕਸੀਜਨ ਲੈਵਲ ਇੱਥੇ ਘੱਟ ਹੁੰਦਾ। ਤੁਹਾਨੂੰ ਮੈਂ ਦਿਖਾਉਂਦਾ, ਗਲੇਸ਼ੀਅਰ ਦੇ ਕੋਲ ਪਹੁੰਚ ਗਏ ਅਸੀਂ। ਆਹ ਦੇਖੋ ਪਿੱਛੇ ਗਲੇਸ਼ੀਅਰ, ਇਹ ਸਾਰਾ ਹੁਣ ਅਸੀਂ ਤੁਰ ਕੇ ਪਾਰ ਕਰਨਾ।
ਇੱਥੇ ਬਣਾਈ ਉਹਦੇ ਵਿੱਚ।
ਚੱਲਦੇ ਹਾਂ ਜੀ। ਲਓ ਜੀ, ਇੱਥੋਂ ਜਿਹੜੀ ਬਰਫ਼ ਹੈ ਪੈਣੀ ਸ਼ੁਰੂ ਹੋ ਚੁੱਕੀ। ਆਹ ਦੇਖੋ। ਹਾਂਜੀ, ਚਲੋ ਜੀ।
ਇਹ ਦੇਖੋ ਜੀ, ਗਲੇਸ਼ੀਅਰ ਦੇ ਵਿੱਚ ਆਪਾਂ ਪਹੁੰਚ ਚੁੱਕੇ ਹਾਂ। ਸਾਰੇ ਹੀ ਆਲੇ ਦੁਆਲੇ ਬਰਫ਼ ਹੈ ਤੇ ਬਰਫ਼ ਨੂੰ ਕਟਿੰਗ ਕਰਕੇ ਰਸਤਾ ਬਣਾਇਆ ਗਿਆ ਅੱਗੇ ਜਾਣ ਦੇ ਲਈ।
ਆਹ ਦੇਖੋ ਜੀ, ਗਲੇਸ਼ੀਅਰ ਪਹੁੰਚ ਚੁੱਕੇ ਆਪਾਂ, ਹੇਮਕੁੰਟ ਸਾਹਿਬ ਜਾ ਰਹੇ। ਤੇ ਆਹ ਦੇਖੋ ਬਰਫ਼ ਪਈ ਹੋਈ।
ਸਾਰੇ ਉੱਪਰ ਤੱਕ ਮਾਰਦੇ ਵੀਰੇ।
ਦੋਸਤੋ, ਤੁਸੀਂ ਸਾਡੇ ਨਾਲ ਯਾਤਰਾ ਕਰ ਰਹੇ ਹੋ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ। ਯਕੀਨ ਮੰਨਿਓ, ਜਿਵੇਂ ਜਿਵੇਂ ਅੱਗੇ ਜਾ ਰਹੇ ਹਾਂ ਮਨ ਦੀ ਉਤਸੁਕਤਾ ਹੋਰ ਵੱਧਦੀ ਜਾ ਰਹੀ ਹੈ ਤੇ ਬਹੁਤ ਹੀ ਹਸੀਨ ਤੇ ਸੁੰਦਰ ਦ੍ਰਿਸ਼ ਹੈ ਇੱਥੋਂ ਦੇ। ਜਦੋਂ ਕਦੇ ਵੀ ਤੁਹਾਨੂੰ ਮੌਕਾ ਮਿਲਿਆ ਤਾਂ ਇੱਥੇ ਜ਼ਰੂਰ ਆਇਓ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਦੇਖੋ ਜੀ ਗਲੇਸ਼ੀਅਰ। ਵਾਹਿਗੁਰੂ ਵਾਹਿਗੁਰੂ। ਆਹ ਦੇਖੋ ਉੱਪਰੋਂ ਝਰਨਾ ਜਿਹੜਾ ਵਗ ਰਿਹਾ, ਇਹ ਥੱਲੇ ਆ ਕੇ ਇੱਧਰ ਗਲੇਸ਼ੀਅਰ ਦੇ ਵਿੱਚ ਪੈ ਰਿਹਾ। ਉਹ ਆ ਉੱਪਰ ਸਾਹਮਣੇ ਗੁਰਦੁਆਰਾ ਹੇਮਕੁੰਟ ਸਾਹਿਬ। ਸ਼੍ਰੀ ਹੇਮਕੁੰਟ ਸਾਹਿਬ, ਸੰਕਰੀ ਸੀੜੀਆਂ, ਫਿਸਲਨ ਕਾ ਖਤਰਾ। ਇਹ ਪੌੜੀਆਂ ਗਈਆਂ ਉੱਪਰ ਨੂੰ, ਹੈ ਸ਼ਾਰਟਕਟ ਹੈ ਪਰ ਛੇਤੀ ਪਹੁੰਚ ਜਾਂਦਾ ਬੰਦਾ, ਪਰ ਹੈ ਖਤਰਨਾਕ। ਇੱਕ ਰਸਤਾ ਅੱਗੇ ਗਿਆ ਸਿੱਧਾ, ਉਹ ਰਸਤਾ ਥੋੜਾ ਚੜ੍ਹਾਈ ਵਾਲਿਆ ਪਰ ਪਲੇਨ ਹੈ, ਉਸੇ ਰਸਤੇ ਤੇ ਜਾਵਾਂਗੇ ਅਸੀਂ। ਹਾਂਜੀ, ਇੱਥੋਂ ਆ ਕੇ ਦੋ ਰਸਤੇ ਹੋ ਜਾਂਦੇ, ਇੱਕ ਆਹ ਪਿੱਛੇ ਗਿਆ ਪੌੜੀਆਂ ਦਾ ਰਸਤਾ, ਪੌੜੀਆਂ ਥੋੜਾ ਨਾ ਜ਼ੋਰ ਵਾਲਾ ਕੰਮ ਹੈ, ਉਹ ਹਾਲ ਖਰਾਬ ਹੋ ਜਾਣਾ।
ਇਹ ਸਿੱਧਾ ਜਿਹੜਾ ਅੱਗੇ ਜਾ ਰਿਹਾ, ਸਿੱਧਾ ਪਲੇਨ ਹੈ। ਫਿਰ ਹੁਣ ਅਸੀਂ ਪਲੇਨ ਹੀ ਜਾਵਾਂਗੇ ਨਾ ਭਾਜੀ?
ਜ਼ਿਆਦਾ ਕਰਕੇ ਲੋਕ ਪਲੇਨ ਨੂੰ ਜਾਂਦੇ, ਪੌੜੀਆਂ ਵੱਲ ਬਹੁਤ ਬੁਰਾ ਹਾਲ ਹੁੰਦਾ।
ਹਾਂ, ਇੱਕ ਤਾਂ
ਆਪ ਵਾਪਸ ਆਉਂਦੇ ਹੋਏ ਪੌੜੀਆਂ ਉਤਰਿਓ, ਲੇਕਿਨ ਚੜ੍ਹਾਈ ਜਦ ਚੜ੍ਹਨੀ ਤਾਂ ਔਖਾ ਹੈ।
ਪਹਿਲਾਂ ਹੀ ਆਕਸੀਜਨ ਘੱਟ ਹੁੰਦੀ, ਆਕਸੀਜਨ ਲੈਵਲ ਘੱਟ ਹੁੰਦਾ, ਇੱਕ ਉੱਪਰ ਤੇ ਜਦ ਜ਼ੋਰ ਲੱਗਦਾ ਪੂਰਾ ਪੌੜੀਆਂ ਚੜ੍ਹਨੇ ਨੂੰ ਤਾਂ ਫਿਰ ਹਾਲ ਜ਼ਿਆਦਾ ਖਰਾਬ ਹੁੰਦਾ। ਇਸ ਕਰਕੇ ਅਸੀਂ ਪਲੇਨ ਰੋਡ ਤੇ ਜਾਵਾਂਗੇ।
ਲਓ ਜੀ, ਫਾਈਨਲੀ ਬਹੁਤ ਹੀ ਨਜ਼ਦੀਕ ਪਹੁੰਚ ਗਏ ਆਪਾਂ ਸੱਚਖੰਡ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ। ਦਰਸ਼ਨਾਂ ਦੀ ਬਹੁਤ ਮਨ ਨੂੰ ਉਤਸੁਕਤਾ ਹੋਈ ਵੀ ਕਦੋਂ ਅਸੀਂ ਪਹੁੰਚ ਜਾਈਏ, ਤੇ ਲਓ ਜੀ ਪਹੁੰਚ ਗਏ ਹਾਂ ਆਪਾਂ। ਹੇਮਕੁੰਟ ਪਰਬਤ ਹੈ ਜਹਾਂ।
ਲਓ ਜੀ, ਪਹੁੰਚ ਗਏ ਗੁਰਦੁਆਰਾ ਹੇਮਕੁੰਟ ਸਾਹਿਬ, ਸੱਚਖੰਡ ਸ੍ਰੀ ਹੇਮਕੁੰਟ ਸਾਹਿਬ। ਸੱਚਖੰਡ ਹੈ, ਜੰਨਤ ਦੇ ਵਿੱਚ ਹੈ। ਜੰਨਤ ਜਿਵੇਂ ਤੁਸੀਂ ਦੇਖ ਰਹੇ ਹੋ, ਆਲੇ ਦੁਆਲੇ ਦੇਖ ਲਓ, ਸਾਰੇ ਹੀ ਬਰਫ ਹੀ ਬਰਫ।
ਬਰਫ਼ ਦੀਆਂ ਲੱਦੀਆਂ ਚਿੱਟੀਆਂ ਪਹਾੜੀਆਂ ਦੇ ਬਿਲਕੁਲ ਵਿਚਕਾਰ ਧੰਨ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਗੁਰਦੁਆਰਾ, ਗੁਰਦੁਆਰਾ ਹੇਮਕੁੰਟ ਸਾਹਿਬ। ਤੁਸੀਂ ਵੀ ਸਾਡੇ ਨਾਲ ਨਾਲ ਦਰਸ਼ਨ ਕਰ ਰਹੇ ਹੋ। ਬਿਲਕੁਲ ਜੰਨਤ ਹੈ, ਸਵਰਗ ਦਾ ਦੂਜਾ ਨਾਂ ਗੁਰਦੁਆਰਾ ਹੇਮਕੁੰਟ ਸਾਹਿਬ। ਵਾਹਿਗੁਰੂ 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 ਵਾਹਿਗੁਰੂ।
ਲਾ ਦੋ ਡੁਬਕੀ ਇੱਕ ਵਾਰ।
ਬਸ ਬਸ।
ਤੇ ਆਓ ਜੀ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ ਤੇ ਕਰੀਏ ਜੀ ਦਰਸ਼ਨ। ਸਾਡੇ ਨਾਲ ਨਾਲ ਤੁਸੀਂ ਵੀ ਕਰਿਓ ਦਰਸ਼ਨ। ਆਓ ਚੱਲਦੇ ਹਾਂ ਜੀ।
ਕਰ ਆਪਣੀ ਜੀਤ ਕਰੋ, ਨਾ ਡਰੋ ਅਰ ਕੋ ਜਬ ਜਾਏ ਲਰੋ, ਨਿਸ਼ਚੈ ਕਰ ਆਪਣੀ ਜੀਤ ਕਰੋ। ਕਰੋ ਨਿਸ਼ਚੈ ਕਰ ਆਪਣੀ ਜੀਤ ਕਰੋ। ਦੇ ਸ਼ਿਵਾ ਬਰ ਮੋਹਿ ਹੈ, ਸ਼ੁਭ ਕਰ ਮਨ ਤੇ ਕਬਹੂ ਨਾ ਟਰੋ। ਕੋਈ ਇੱਕ ਬਾਰ ਜਿਨ ਤੁਮੈ ਸੰਭਾਰਾ, ਜਿਨ ਨਰ ਨਾਮ ਤੁਹਾਰੋ ਕਹਾ।
ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਤੋਂ ਉਪਰੰਤ ਇੱਥੇ ਖਿਚੜੀ ਦਾ ਲੰਗਰ ਮਿਲਦਾ ਹੈ ਤੇ ਉਹ ਲੰਗਰ ਛਕਿਆ ਅਸੀਂ।
ਤੇ ਇੱਕ ਵਾਰ ਫੇਰ ਤੋਂ ਗੁਰੂ ਪਾਤਸ਼ਾਹ ਦੀ ਇਸ ਨਗਰੀ ਨੂੰ ਮੱਥਾ ਟੇਕ ਕੇ ਅਸੀਂ ਵਾਪਸੀ ਦੀ ਕੀਤੀ ਤਿਆਰੀ। ਆਹ ਸਾਹਮਣੇ ਤੁਸੀਂ ਦੇਖ ਰਹੇ ਹੋ ਹੈਲੀਕਾਪਟਰ, ਇਹ ਹੈਲੀਕਾਪਟਰ ਵੀ ਆਉਂਦੇ ਹਨ ਇੱਥੋਂ ਤੱਕ ਤੇ ਕਈ ਲੋਕ ਹੈਲੀਕਾਪਟਰ ਦਾ ਸਫ਼ਰ ਵੀ ਕਰਦੇ ਹਨ। ਗੁਰਦੁਆਰਾ ਗੋਬਿੰਦ ਘਾਟ ਤੋਂ ਗੁਰਦੁਆਰਾ ਗੋਬਿੰਦ ਧਾਮ ਤੱਕ ਇਹ ਹੈਲੀਕਾਪਟਰ ਪਹਿਲਾਂ ਹੀ ਆਉਂਦਾ ਹੈ ਤੇ ਇਸ ਤੋਂ ਬਾਅਦ ਹੁਣ ਥੱਲੇ ਹੇਮਕੁੰਟ ਸਾਹਿਬ ਤੋਂ 1.5 ਕਿਲੋਮੀਟਰ ਪਿੱਛੇ ਵੀ ਹੈਲੀਪੈਡ ਜਿਹੜਾ ਬਣ ਚੁੱਕਿਆ ਹੈ। ਤੇ ਜ਼ਿਆਦਾ ਕਰਕੇ ਲੋਕ ਜਿਹੜਾ ਵੀ ਕੋਈ ਪਹਿਲੀ ਵਾਰ ਆਉਂਦਾ ਹੈ, ਉਹ ਤਾਂ ਖਾਸ ਕਰਕੇ ਇਹ ਸੋਚਦਾ ਹੈ ਵੀ ਮੈਂ ਜੇ ਦਰਸ਼ਨ ਕਰਨੇ ਹਨ ਤਾਂ ਪੈਦਲ ਚੱਲ ਕੇ ਹੀ ਕਰਨੇ ਹਨ। ਤੇ ਅਸੀਂ ਵੀ ਇਹ ਸਾਰਾ ਹੀ ਸੱਚਖੰਡ ਹੇਮਕੁੰਟ ਸਾਹਿਬ ਦੇ ਤੱਕ ਅਸੀਂ ਪੈਦਲ ਹੀ ਯਾਤਰਾ ਕੀਤੀ ਹੈ।
ਸਤਿ ਸ੍ਰੀ ਅਕਾਲ।
ਤੇ ਲੋ ਜੀ, ਆਸ ਕਰਦੇ ਹਾਂ ਸਾਡੇ ਨਾਲ ਨਾਲ ਤੁਸੀਂ ਵੀ ਦਰਸ਼ਨ ਕੀਤੇ ਹੋਣਗੇ ਤੇ ਅੱਜ ਦੀ ਵੀਡੀਓ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ।